ਜੀ ਰੇਤਾ ਲਿਆਉਣੀ ਸਟਾਰਟ ਹੋ ਗਈ ਆ, ਕਿਉਂਕਿ ਅੱਜ ਰੇਤਾ ਗਈ ਸੀ ਕੱਲ ਥੋੜ, ਤੇ ਹੁਣ ਰੇਤਾ ਲੈ ਕੇ ਆਏ ਆ। ਇੰਨੀ ਰੇਤਾ ਜਮਾ ਹੋ ਗਈ ਆ, ਬਸ ਹੁਣ ਕੰਮ ਸਟਾਰਟ ਕਰਨ ਲੱਗੇ ਆ। ਤੇ ਮੈਂ ਕੱਪੜੇ ਦੇਖੋ ਕਿੱਦਾਂ ਧੋ ਧੋ ਕੇ ਪਾਏ, ਕੱਪੜੇ ਬਹੁਤ ਧੋਣ ਵਾਲੇ ਹੋਏ ਸੀ, ਬੁਰਾ ਹਾਲ।
ਪਾਣੀ ਦੇ
ਤੇ ਬੱਦਲ ਵੀ ਹੋਇਆ ਪਿਆ ਆ ਪੂਰੀ ਤਰ੍ਹਾਂ। ਹੁਣ ਕਹਿੰਦੇ ਪਾਣੀ ਦੇ, ਹੁਣ ਮੈਂ ਪਾਣੀ ਦਿੰਨੀ ਆ। ਆਹ ਦੇਖੋ ਇੱਧਰ ਹੀ ਮੈਂ ਜੁੱਤੀ ਜੱਤੀਆਂ ਕੱਢੀਆਂ ਆ, ਸਾਰਾ ਖਲਾਰਾ ਕੱਢਿਆ ਆ। ਦੀਵਾਲੀ ਤੱਕ ਆਪਾਂ ਸਾਰਾ ਕੰਮ ਕਰ ਦੇਣਾ।
ਆਹ ਘੋਲ ਦੇ
ਕਹਿੰਦੇ ਆਹ ਵਾਲੇ ਬਣਾ ਕੇ ਦੇ। ਨਿੰਬੂ ਨਿੰਬੂ।
ਲੜਾਈ ਹੈ
ਬਿੱਲੀ ਦਾ ਬਲੂੰਗੜਾ ਸੀ ਜੀ, ਕੋਠੇ ਤੇ ਲੈ ਗਈ ਸੀ ਬਿੱਲੀ ਅੰਦਰੋਂ ਰਸੋਈ ਚੱਕ ਕੇ, ਤੇ ਉਹ ਥੱਲੇ ਡਿੱਗ ਗਿਆ। ਹੁਣ ਉਹ ਪਤਾ ਨੀ ਤੁਰਦਾ ਹੀ ਨਹੀਂ ਹੈਗਾ, ਤੇ ਸਹਿ ਰੋਂਦੀ ਪਈ ਬਹੁਤ। ਚੱਲ ਚੁੱਪ ਕਰ ਜਾ, ਹੁਣ ਹੋ ਜਾਣਾ। ਚੁੱਪ ਕਰ ਜਾ ਪੁੱਤ। ਹੈਂ?
ਮੈਂ ਹੀ ਤਾਂ ਬੂਆ ਦੇਖ ਕੇ ਆ, ਬੂਆ ਖੋਲਿਆ ਲਿਆ ਡਿੱਗਿਆ।
ਪਾਣੀ ਪੀਣ ਦੇ ਆ, ਤੇ ਪਾਣੀ ਪੂਣੀ ਪੀ ਕੇ ਤੇ ਫੇਰ ਕੰਮ ਸਟਾਰਟ ਕਰ ਦੇਣਾ ਆ। ਬਸ ਹੁਣ ਅੱਧੇ ਤੋਂ ਜ਼ਿਆਦਾ ਕੰਮ ਅੱਜ ਨਿਬੇੜ ਦੇਣਾ ਹਨਾ, ਅੱਜ ਅੱਧੇ ਤੋਂ ਜ਼ਿਆਦਾ ਕੰਮ ਨਿਬੇੜ ਦੇਣਾ ਸੀ। ਆ ਵੀ ਕਰ ਦੇਣੀ, ਆ ਵੀ ਕਰ ਦੇਣੀ, ਆ ਵੀ ਕਰ ਦੇਣਾ, ਸਾਰਾ ਮਤਲਬ ਕਿ ਰਿਪੇਅਰ ਕਰ ਦੇਣੀ ਅੱਜ। ਅੱਜ ਹੁਣ ਸਟਾਰਟ ਹੋ ਗਏ ਆ ਜੀ, ਬਾਰਾਂ ਵੱਜ ਚੁੱਕੇ ਆ, ਸਾਢੇ ਗਿਆਰਾਂ।
ਫੜ ਕੇ ਕਹਿੰਦਾ ਨਿਆਣਿਆਂ ਵਾਂਗੂ ਮੂੰਹ ਚ ਪਾਉਣਾ ਪਿਆ ਓਏ।
ਹੁਣ ਤਾਂ ਲੱਗ ਪਿਆ ਪੀਣ ਦੇਖੋ ਤਾਂ।
ਇਹਦੀ ਮਾਂ ਨਹੀਂ ਲੈ ਕੇ ਗਈ ਇਹਨੂੰ।
ਹਾਏ ਹਾਏ, ਆਹ ਦੇ ਆਹ ਦੇ ਤੇ ਤੜਫਦੀ ਆ।
ਆਹ ਰੇ ਬਲੂੰਗੜਾ ਇੱਧਰ ਸਾਡਾ ਹੀ ਕਰਦਾ।
ਇਹ ਤਾਂ ਮਿੱਟੀ ਮਿੱਟੀ
ਬਲੂੰਗੜਾ ਕਹਿੰਦਾ ਮੈਨੂੰ ਫੜਾਓ ਪਹਿਲੇ ਬੋਤਲ। ਬਲੂੰਗੜੇ ਇੱਧਰ ਦੇਖ,
ਉਧਰ ਦੇ ਦੀ ਉਹਨੂੰ।
ਉਹ ਬਲੂੰਗੜੇ ਕੀ ਦੇਖਦਾ? ਆਹ ਰੇ ਕਾਕਾ, ਉਹ ਦੇ ਉਹ ਦੇ ਕੀ ਕਰਦਾ, ਪੀਣਾ ਪਿਆ ਹੁਣ।
ਹੂੰ
ਚੱਲ ਕਾਇਮ ਹੋ ਜਾ ਤੇ ਆਜ਼ਾਦ ਹੋ,
ਛੱਡਦੀ ਆ ਤੈਨੂੰ
ਆਜ਼ਾਦ ਕਰੋ ਐਵੇਂ ਵਿਚਾਰੇ ਨੂੰ ਕਾਹਤੋਂ ਕੈਦ ਕਰ ਰੱਖਣਾ, ਆਪਣੀ ਲਾਈਫ ਇੰਜੋਏ ਕਰੇ।
ਕਰ ਦੇਣਾ ਅਸੀਂ। ਉਹ ਤੁਹਾਡੇ ਦੇ ਉਹ ਕੁੱਤਾ ਚੱਕ ਕੇ ਲੈ ਜਾਊ, ਤਾਂ ਨੀ ਛੱਡਣ ਦੇ ਹੁਣ ਸਾਨੂੰ ਵੀ।
ਆਹ ਥੋੜਾ ਤੁਰਨ ਫਿਰਨ ਵਾਲਾ, ਟੱਪਣ ਟੱਪਣ ਕੰਧਾਂ ਕੁੰਧਾਂ ਟੱਪਣਾ ਪਵੇ।
ਕੰਧਾਂ ਟੱਪਣ ਵਾਲੀ ਆ ਹੋ ਜਾਵੇ ਨਾ ਕਿ ਕੁੱਤਾ ਜੇ ਕੋਈ ਅਹ, ਟੱਕਰੇ ਵੀ ਤਾਂ ਭੱਜ ਜਾਵੇ।
ਉਹਨੂੰ ਪਤਾ ਮਾਂ ਮੇਰੇ ਨੇ ਤਾਂ ਆਉਣਾ ਨਹੀਂ, ਤਾਂ ਹੁਣ ਇੱਦਾਂ ਹੀ ਪੀਣਾ ਪੈਣਾ। ਹਨਾ ਜੱਸੂ, ਹਨਾ?
ਮਲਾਈ ਤਾਂ ਨਹੀਂ ਆ ਗਈ ਮੋਰੇ? ਨਹੀਂ ਪੀਂਦਾ ਉਹ ਲੱਗਦਾ।
ਉਹਨੂੰ ਪਤਾ ਕਿ ਹੁਣ ਮਾਂ ਮੇਰੇ ਨੇ ਤਾਂ ਆਉਣਾ ਨਹੀਂ ਹੈਗਾ। ਰਾਤ ਸਾਰੀ ਉਡੀਕਦਾ ਰਿਹਾ, ਪਰ ਮਾਂ ਇਹਦੀ ਨਹੀਂ ਇੰਨੀ ਹੈਗੀ, ਉਹ ਆਈ ਨਹੀਂ, ਦੇਖ ਲਓ। ਉੱਦਾਂ ਘੁੰਮਦੀ ਰਹਿੰਦੀ ਸੀ।
ਮਾਂ ਇਹਦੀ ਉਹ ਕਿਸੇ ਦੇ ਕੋਠੇ ਤੇ ਕਰਨ ਡਈ ਸੀ ਮਿਊ ਮਿਊ, ਪਰ ਲੈਣ ਨਹੀਂ ਆਈ ਹੁੰਦੀ ਇਹਨੂੰ।
ਲੈਣ ਕਿੱਥੋਂ ਆਉਣਾ ਉਹਨੇ।
ਮੈਂ ਰਾਤੀ ਦੇਖੀ, ਨਹੀਂ ਨਹੀਂ, ਮੈਂ ਰਾਤੀ ਦੇਖੀ, ਇੱਧਰ ਇੱਧਰ ਪਿੱਛੇ ਪੇ ਇੱਧਰ ਨੂੰ ਮੰਜੇ ਥੱਲੇ ਬੜੀ ਸੀਗੀ।
ਪਰ ਹੁਣ ਤਾਂ ਹੱਥ ਲੱਗ ਗਿਆ, ਹੁਣ ਕਿੱਥੋਂ ਲੈਣ ਆਉਣਾ
ਮੈਂ ਬਾਥਰੂਮ ਕਰਨ ਗਈ ਤਾਂ
ਇਹਨੂੰ। ਸਾਡੀ ਹੁਣ ਸਾਡਾ ਪਤਾ ਲੱਗ ਜਾਣਾ ਇਹਨੂੰ।
ਹੂੰ
ਹਾਂ
ਤੇਰੀ ਨਾਲ ਲੈਂਦੇ ਮਾਰੀ
ਹੈਂ?
ਲੈਂਦਰਾ ਨਾਮ ਰਾ।
ਹੁਣ ਲੈਂਦੇ ਨੇ।
ਆਓ ਆਓ ਆਓ, ਹੁਣ ਲੱਗਾ ਪੀਣ, ਪੀਣ ਲੱਗ ਹੀ ਪਿਆ।
ਹੂੰ
ਆ ਹੀ ਗਈ ਅਕਲ ਇਹਨੂੰ।
ਆ ਜਾਂਦੀ ਹੁੰਦੀ ਆ ਭੁੱਖ ਨਾਲ ਫੇ ਆਉਣੀ ਆ ਉਹਨੂੰ।
ਹਾਂ, ਜਾਂਦੀ ਹੁੰਦੀ ਆ ਹੁਣ।
ਉਹ ਮੂੰਹ ਆਪੇ ਹੁਣ ਨਾ ਨੱਠ ਕੇ ਪਾਉਂਦਾ ਮੈਨੂੰ।
ਬਸ ਰੱਜ ਗਿਆ ਹੁਣ।
ਨਹੀਂ
ਹਾਂਜੀ।
ਰੱਜ
ਰੱਜ ਗਿਆ ਵਾ।
ਹੋਰ ਉਹਨੂੰ ਪੀ ਲਿਆ ਥੋੜ੍ਹਾ ਜਿਹਾ।
ਰੱਜ ਗਿਆ।
ਰਹਿਣ ਦੇ ਇੱਥੇ ਵੀ ਘੜੀ ਨੂੰ ਫੇਰ।
ਜੀ ਸਵਾਗਤ ਹੈ ਤੁਹਾਡਾ Sehajpreet ਅਮਨ ਚੈਨਲ ਦੇ ਵਿੱਚ। ਤੇ ਇੱਕ ਕਿਹੜੇ ਸੀਗੇ
ਸਤਿ ਸ਼੍ਰੀ ਅਕਾਲ ਜੀ, welcome back my new vlog.
Blog, ਇੱਕ ਸਰਦੂਲਗੜ੍ਹ ਤੇ ਇੱਕ ਅਕਾਲਗੜ੍ਹ, ਇੱਕ ਸੁਲਤਾਨਪੁਰ ਲੋਧੀ। ਕਹਿੰਦੇ ਜਰੂਰ ਨਾਮ ਲਿਓ। ਅੱਜ ਸਾਨੂੰ ਯਾਦ ਸੀ ਇੰਨਾ ਕੁ ਪਤਾ ਨਹੀਂ ਸਹੀ ਹੈ ਗਲਤ ਆ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਲੌਗ ਦੇਖਦੇ ਹੋ ਤੇ ਕਮੈਂਟ।
ਤੇ ਤੁਸੀਂ ਦੇਖਦੇ ਹੋ ਬਲੌਗ, ਸਾਨੂੰ ਕਮੈਂਟ ਡੇਲੀ ਆਉਂਦੇ ਸੀਗੇ ਕਿ ਸਾਡਾ ਨਾਂ ਜਰੂਰ ਲਿਓ, ਤੇ ਅੱਜ ਆਪਾਂ ਲੈਤਾ ਹੈ ਸੁਲਤਾਨਪੁਰ ਲੋਧੀ ਤੇ
ਕੁੜੀ ਨੂੰ ਪੈ ਗਈ।
ਸੁਲਤਾਨਪੁਰ ਲੋਧੀ।
ਇੱਕ ਅਕਾਲਗੜ੍ਹ, ਕੁਛ ਇੱਦਾਂ ਹੀ ਸੀਗਾ ਅਕਾਲਗੜ੍ਹ ਕੁਛ, ਤੇ ਯਾਦ ਭੁੱਲ ਜਾਂਦਾ।
ਤੇ ਸਾਨੂੰ ਯਾਦ ਭੁੱਲ ਜਾਂਦਾ ਨਹੀਂ ਤਾਂ ਅਸੀਂ
ਅੱਜ ਆਪਾਂ ਚੇਤੇ ਨਾਲ ਲੈ ਦਿੱਤਾ ਨਾਂ, ਤੇ ਸੌਰੀ ਭਾਜੀ, ਤੁਸੀਂ ਬਹੁਤ ਚਿਰ ਦਾ ਸਾਨੂੰ ਕਮੈਂਟ ਕਰ ਰਹੇ ਸੀ ਸਾਡੇ ਸ਼ਹਿਰ ਦਾ ਨਾਮ ਲਿਓ, ਤੇ ਅੱਜ ਆਪਾਂ ਲੈ ਦਿੱਤਾ ਆ ਨਾਮ।
ਸੋਰੀ।
ਤੇ ਤੁਸੀਂ ਸਾਰਿਆਂ ਨੇ ਇੱਦਾਂ ਬਲੌਗ ਨਾਲ ਬਣੇ ਰਹੋ ਤੇ ਸਾਡਾ ਬਲੌਗ
ਤੇ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। ਹਾਲਤ ਤਾਂ ਇਦਾਂ ਹੀ ਆ, ਬਸ ਕੰਮ ਲੱਗੇ ਆ ਤੇ ਕੱਪੜੇ ਧੋ ਖੜੀ ਸੀ, ਗਿੱਲੇ ਆ ਸਾਰੇ ਕੱਪੜੇ।
ਤੇ ਰੇਤਾ ਰੂਤਾ ਲੈ ਕੇ ਆਏ ਆ, ਗਰਮੀ ਬਹੁਤ ਜ਼ਿਆਦੇ ਆ।
ਉਹ ਖੜੇ ਆ ਗਏ।
ਤੇ ਅੱਜ ਆਪਾਂ ਕੰਮ ਬਹੁਤ ਸਾਰਾ ਕੰਪਲੀਟ ਕਰ ਦੇਣਾ ਆ, ਤੇ ਤੁਸੀਂ ਇੱਦਾਂ ਸਾਡੇ ਬਲੌਗ ਨਾਲ ਬਣੇ ਰਹੋ।
ਹੂੰ
ਪਹਿਲੇ ਸਵੇਰੇ ਸਾਰੇ ਕੱਪੜੇ ਧੋਤੇ ਆ ਮੈਡਮ ਨੇ, ਇੱਧਰ ਸਾਰੇ ਉੱਪਰ ਸੁੱਕਣੇ ਪਾ ਦਿੱਤੇ ਆ। ਤੇ ਹੁਣ ਆਪਾਂ ਹੁਣ ਆਪਾਂ ਜਿਹੜਾ ਕੰਮ ਆ ਉਹ ਕਰ ਦੇਣਾ, ਜਿਹੜਾ ਲੱਗਣਾ ਕੰਮ ਕਰਨ।
ਆਹ ਕੱਪੜੇ ਕੱਢੇ ਆ ਸੁੱਟਣ ਵਾਸਤੇ।
ਅਮਾ O N
ਤੇ ਸਹਿਜ ਆਪਣੀ ਸਟੱਡੀ ਕਰ ਰਹੀ ਹੈ, ਪੜ੍ਹਾਈ ਕਰ ਰਹੀ ਹੈ
ਹਾਂ, ਬਹੁਤ ਸੋਹਣਾ ਲਿਖਿਆ, ਬਹੁਤ ਸੋਹਣਾ, ਬਹੁਤ ਸੋਹਣਾ।
ਆਹ ਡੱਬਾ ਚੱਕ ਕੇ ਲਾ ਦੇ।
ਕਿਹੜਾ।
ਇਹ ਮਣਾ ਮਣਾ ਨਾ ਕਰ ਬੋਲੀ
ਤੇ ਆਹ ਕੱਪੜੇ ਬਾਹਰ ਸੁੱਟਣ ਨੂੰ ਸੁੱਟੇ ਆ, ਹੁਣ ਦਿਖਾ ਲਾਂ ਤੁਹਾਨੂੰ ਕੱਪੜੇ।
ਲੱਭ ਵੀ ਨਹੀਂ ਭਰਾ ਕੁੱਤਾ ਸਾਡੀ ਕੱਪੜੇ
ਕਿਸੇ ਦੇ ਆ ਹੀ ਜਾਣੇ ਆ
ਆ ਜਾਣੇ, ਉਹ ਲੈਂਦਾ ਨਹੀਂ ਕੋਈ।
ਸਾਈਡ ਤੇ ਕੱਢ ਕੇ। ਨਾਲੇ ਕਹਿੰਦੇ ਅਲਮਾਰੀ ਲਾ ਦਿਓ ਉੱਧਰ, ਤੇ ਅਲਮਾਰੀ ਵੀ ਆਪਾਂ ਉੱਪਰੋਂ ਫਿਨਿਸ਼ ਕਰ ਦਿੱਤੀ ਆ।
ਕਹਿੰਦੇ
ਕਹਿੰਦੇ ਇੱਧਰ ਲਾ ਲਓ, ਜਗ੍ਹਾ ਖੁੱਲ ਜਾਣੀ ਤੁਹਾਡੀ। ਇੱਧਰ ਜਗ੍ਹਾ ਹੈ ਨਹੀਂ ਸਾਡੇ ਆ, ਖੜਾ ਹੋਣ ਜੋਗੀ ਵੀ ਨੀ ਜਗ੍ਹਾ ਹੈਗੀ।
ਉਹ ਇੱਧਰ ਜਗ੍ਹਾ ਹੈ ਨੀ ਗੀ,
ਤੇ ਇੱਧਰੋਂ ਕਹਿੰਦੇ ਪਏ ਕਿ ਉਹ ਕਰ ਦਿਓ ਤੇ ਇੱਧਰ ਲੈ ਆਓ।
ਅੜਿੱਕਾ ਜਿਹਾ ਬਣਿਆ ਹਨਾ।
ਆਹ ਸਾਰਾ ਸਮਾਨ ਅਲਮਾਰੀ ਤੋਂ ਲਾਇਆ ਆਪਾਂ, ਤੇ ਇਹਨੂੰ ਆਪਾਂ ਹੁਣ ਕਿਉਂਕਿ ਬੈੱਡ ਦਾ ਜਿਹੜਾ ਢੋ 'ਚ ਸਮਾਨ ਸੀ ਉਹ ਸਾਰਾ ਸਾਨੂੰ ਬਾਹਰ ਕੱਢਣਾ ਪਿਆ, ਜੋ ਵੀ ਸਾਡਾ ਸੀਗਾ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਚਲੋ ਪੜ੍ਹਾਈ ਕਰੋ। ਤੇ
ਹਾਂ
ਲਾ ਦਈਏ ਫਿਰ ਇੱਧਰ
ਤਾਂ ਹੋਰ ਕੰਮ ਨਿਬੇੜੋ ਇੱਥੇ ਕੀ ਹੈ। ਲੋ ਵੀ ਰੋੜੇ ਵੀ ਖਤਮ ਹੋ ਚੁੱਕੇ ਹੋ ਆ ਤੇ ਆ ਬਸ ਉੱਪਰ ਹੀ ਲਾਈਨ ਰਹਿ ਗਈ, ਥੱਲੇ ਸਾਰਾ ਹੋ ਗਿਆ ਆ। ਲਾਸਟ ਪ੍ਰੋਸੀਜਰ ਆ ਇੱਧਰ ਹੀ ਜਾਈਦੇ ਰੋੜੇ।
ਸਾਰੇ ਫੜਾ ਰੋੜੇ ਜਿੰਨੇ ਵੀ ਹੈਗੇ ਆ, ਵੀ ਹੈਗੇ।
ਲੋ ਬਈ ਮਿੱਤਰੋ, ਆਹ ਖਾਨਾ ਜਿਹੜਾ ਆ ਕੰਪਲੀਟ ਹੋ ਗਿਆ ਆ ਫੁੱਲ, ਤੇ ਆਹ ਵਾਲੀ ਲਾਈਨ ਹੁਣ ਲੱਗੇ ਆ ਕਰਨ। ਤੇ ਉਹਨਾਂ ਚ ਕਰੇ ਕਹਿੰਦੇ ਆ ਕਿ ਆਪਾਂ ਆਹ ਕਰ ਲੈਨੇ ਆ ਕੰਪਲੀਟ, ਕਿਉਂਕਿ ਇਹ ਦੋਨੇ ਹੀ ਮੇਨ ਸੀ ਜ਼ਿਆਦਾ ਇਹ ਦੋ, ਤੇ ਫਿਰ ਬਾਅਦ ਵਿੱਚ ਬੈੱਡ ਇੱਧਰ ਆ ਜਾਣਾ ਤਾਂ ਫਿਰ ਇੱਧਰਲਾ ਕਰਨਾ ਆ। ਤੇ ਇੱਟਾਂ ਵੀ ਸਾਡੀਆਂ ਥੋੜੀਆਂ ਜਿਹੀਆਂ ਰਹਿ ਗਈਆਂ ਆ, ਡੈਡੀ ਕਹਿੰਦੇ ਇੱਟਾਂ ਲੈ ਕੇ ਆਓ।
ਇੱਥੇ ਪਾ ਲਾ।
ਇਹ ਲੱਗੀ ਚਾਦਰ ਵਿਛਾਉਣ, ਰੁਕ ਜਾਓ। ਤੇ ਹੁਣ ਮੈਂ ਕਿਹਾ ਚਾਦਰ ਵਿਛਾ ਲਵਾਂ, ਜਸਲੀਨ ਸੋ ਗਈ ਆ, ਹੁਣ ਮੈਂ ਚਾਦਰ ਵਿਛਾ ਲਵਾਂ, ਚਾਦਰ ਵਿਛਾ ਲਵਾਂ। ਮੰਮੀ ਨੇ ਜਸਲੀਨ ਨੂੰ ਸਵਾ ਦਿੱਤਾ ਆ ਤੇ ਦੋਨਾਂ ਨੇ ਲਾਲ ਲਾਲ ਪਾਇਆ ਅੱਜ, ਦਾਦੀ ਤੇ ਪੋਤੀ ਨੇ ਮੈਚਿੰਗ ਕੀਤੀ ਆ, ਇਹਨੇ ਵੀ ਮੈਚਿੰਗ ਕਰ ਲਈ ਅੱਧੀ ਕੁ। ਹੁਣ ਮੈਂ ਲੱਗੀ ਚਾਦਰ ਵਿਛਾਉਣ, ਚਾਦਰ ਵਿਛਾ ਕੇ ਜਸਲੀਨ ਨੂੰ ਪਾਈ ਆ ਲੰਮੀ, ਅਲਮਾਰੀ ਰੱਖ ਦਿੱਤੀ ਆ ਇੱਧਰ, ਇੱਧਰ ਹੋ ਗਿਆ ਖਾਲੀ। ਅਲਮਾਰੀ ਇੱਧਰ ਰੱਖਤੀ ਆ, ਪਰ ਉਹ ਉੱਪਰ ਖਲਾਰਾ ਲੱਗਦਾ, ਉਹ ਮੈਂ ਚੱਕ ਦੇਣਾ ਸਭ ਕੁਛ। ਇੱਧਰ ਜੀ ਆ ਗਿਆ ਜੀ ਬੈੱਡ ਤੇ ਇੱਧਰ ਆ ਗਈ ਅਲਮਾਰੀ ਤੇ ਉੱਧਰੋਂ ਵੀ ਖੁੱਲ ਗਿਆ, ਇੱਧਰੋਂ ਵੀ ਖੁੱਲ ਗਿਆ, ਥਾਂ ਖੁੱਲਾ ਹੋ ਗਿਆ। ਤੇ ਇੱਧਰ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਬੁਰਾ ਹਾਲ ਹੋਇਆ ਘੱਟੇ ਮਿੱਟੀ ਨਾਲ ਬਹੁਤ ਜ਼ਿਆਦਾ, ਪਸੀਨਾ ਪਸੀਨਾ ਹੋਇਆ ਪਿਆ। ਹੁਣ ਦਰਵਾਜ਼ੇ ਵਾਲਾ ਪਰਦਾ ਲਾਉਣ ਵਾਲਾ ਰਹਿ ਗਿਆ, ਉਹਦੇ ਲਈ ਮੈਨੂੰ ਚਾਹੀਦੇ ਆ ਦੋ ਉਹ ਉਹ ਜਿਹੜੇ ਟੁੰਡੇ ਜਿਹੇ ਹੁੰਦੇ ਆ, ਗਵਾਚ ਗਏ ਆ, ਤਾਂ ਹੁਣ ਉਹ ਲਿਆਉਣੇ ਪੈਣੇ ਆ। ਉਹ ਲਿਆ ਕੇ ਫਿਰ ਪਰਦੇ ਲਾਵਾਂਗੇ ਦੋ। ਤੇ ਬਾਕੀ ਇੱਧਰਲਾ ਕੰਮ ਤਾਂ ਹੁਣ ਲੱਗਾ ਸੀਮੈਂਟ ਹੋਰ ਘੁਲਣ, ਕਿਉਂਕਿ ਸੀਮੈਂਟ ਘੱਟ ਗਿਆ ਆ ਉੱਥੇ ਲਾਉਣ ਲਈ, ਸੀਮੈਂਟ ਬਹੁਤ ਲੱਗਣ ਦਿਆ ਆ। ਅੱਧਾ ਪੂਰਾ ਲੱਗ ਚੁੱਕਿਆ, ਅੱਧਾ ਰਹਿ ਗਿਆ ਆ ਤੇ ਹਲੇ ਰਿਪੇਅਰ ਪਈ ਆ ਅੱਧੀ ਸਾਰੀ। ਡੈਡੀ ਲਿਆਉਂਦੇ ਆ ਪਾਣੀ, ਕਿਉਂਕਿ ਉਹਨੂੰ ਘੋਲਣਾ ਪੈਣਾ ਸੀਮੈਂਟ ਹੋਰ। ਲੋ ਜੀ, ਸੀਮੈਂਟ ਲੱਗਾ ਹੋਰ ਘੁਲਣ। ਜਸਲੀਨ ਹੁਣ ਸੋ ਗਈ ਆ,
ਹੈਂ
ਜਸਲੀਨ ਸੋ ਗਈ ਆ,
ਉੱਠ ਗਈ।
ਸੋ ਗਈ। ਵਾਹਿਗੁਰੂ।
ਵਾਹਿਗੁਰੂ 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 ਸੱਚੇ ਪਾਤਸ਼ਾਹ।
ਸੀਮੈਂਟ ਲੱਗਾ ਦੂਜੀ ਵਾਰੀ ਘੁਲਣਾ। ਜਸਲੀਨ ਨੂੰ ਲੈ ਘੁੰਮਣ ਦੀ ਡੇਗ ਨਾ ਜਾਈ ਕੁੜੀ ਨੂੰ ਲੈ ਕੇ। ਇਹਨਾਂ ਦੋਨਾਂ ਨੇ ਤਾਂ ਨਹਾ ਲਿਆ ਆ ਝਾਟਿਆਂ ਮਾਟਿਆਂ ਨੇ। ਤੇ ਇੱਧਰ ਜੀ ਆਹ ਕੰਮ ਕੰਪਲੀਟ ਹੋ ਗਿਆ ਆ, ਆਹ ਵੀ ਕੰਮ ਕੰਪਲੀਟ ਹੋ ਗਿਆ ਆ। ਹੁਣ ਲੱਗਿਆ ਜੀ ਆਹ ਲਾਈਨ ਨੂੰ ਕਰਨ ਤੇ ਬਸ ਬਾਕੀ ਆਹ ਵਾਲਾ ਕਰਨਾ ਆ ਹੁਣ। ਜਸਲੀਨ ਨੂੰ ਨਾ ਮਾਰ ਗੁੱਡੂ। ਜੀ ਹੁਣ ਆਹ ਬਾਰੀ ਦੀ ਮੁਰੰਮਤ ਹੋਣ ਡਈ ਆ, ਇੱਟਾਂ ਹੀ ਬਹੁਤ ਜ਼ਿਆਦੀਆਂ ਲੱਗਣ ਡਈਆਂ ਆ, ਹੁਣ ਕੀ ਕਰੀਏ।
ਮੈਂ
ਹੁਣ ਨਹੀਂ ਤਾਂ ਇਹ ਵੀ ਪੂਰ ਦੇਣੀ ਸੀ ਤੇ ਹੁਣ ਸਲਾਹ ਜੀ ਬਣਾਉਂਦੇ ਆ ਕਿ ਇਹਨੂੰ ਪੂਰਨਾ ਕੀ ਕਰਨਾ, ਕੀ ਕਰੀਏ ਇਹਨੂੰ ਪੂਰਨਾ ਕੀ ਕਰਨਾ।
ਇੱਥੇ ਹੁਣ ਫੋਨ ਰੱਖਣ ਨੂੰ ਬਣਾ ਲੈਂਦੇ ਆ।
ਹੈਂ
ਮੋਬਾਈਲ ਚਾਰਜ ਚੂਰਜ ਲਾਉਣ ਨੂੰ ਕਹਿੰਦੇ ਇੱਕ ਅੱਧੀ ਰੱਖ ਲਓ।
ਹੂੰ ਮੈਨੂੰ ਤਾਂ ਸਾਹਮਣੇ ਆ ਇਹ ਚੰਗੀ ਨਹੀਂ ਲੱਗਦੀ ਆਹਾ ਬਾਰੀ।
ਹੂੰ
ਆ ਇੰਨਾ ਆ ਜਾ ਵਧੀਆ।
ਹੈਂ ਵਧੀਆ ਏ, ਸਾਹਮਣੇ ਪਲੇਨ ਹੋਣੀ ਚਾਹੀਦੀ ਕੰਧ ਪੂਰੀ।
ਉਹ ਇੰਨੇ ਕੁ ਤਾਂ ਰੱਖਦੇ ਆ ਲੋਕੀ ਨਵੇਂ ਮਕਾਨਾਂ 'ਚ ਵੀ।
ਇਹ ਪਤਾ ਕਿੰਨੇ ਚੀਜ਼ਾਂ ਤਾਂ ਹੁਣ ਤੰਗੀ ਹੋਣੀ ਆ ਗੱਲ ਨਾ ਕੋਈ ਚੀਜ਼ ਕੇ ਰੱਖੋ ਨਾ ਤੇ ਨਾ ਉਹ ਮੰਜਿਆਂ ਤੇ ਰੱਖਣੀਆਂ।
ਉਹ ਬਈ ਮਿੱਤਰੋ, ਤੇ ਸਟਾਰਟ ਹੋ ਗਿਆ ਹੈ ਕੰਮ ਪਲਾਸਟਰ ਦਾ ਤੇ ਬਾਕੀ ਇੱਟਾਂ ਲੱਗ ਗਈਆਂ ਆ ਤੇ ਪਲਾਸਟਰ ਕਰਨਾ ਸ਼ੁਰੂ ਕਰ ਦਿੱਤਾ ਆ। ਤੇ ਇੱਟਾਂ ਥੋੜ੍ਹੀਆਂ ਘੱਟ ਗਈਆਂ ਆ ਤੇ ਉਹ ਆਪਾਂ ਹੁਣ ਲੈ ਕੇ ਆਵਾਂਗੇ ਕੱਲ, ਕਿਉਂਕਿ ਅੱਜ ਬਹੁਤ ਟਾਈਮ ਜ਼ਿਆਦਾ ਹੋ ਗਿਆ ਆ। ਸ਼ਾਮ ਦੇ ਵੱਜ ਚੁੱਕੇ ਆ ਤਿੰਨ, ਦੁਪਹਿਰ ਦੇ ਕਹਿ ਲਓ ਸ਼ਾਮ ਦੇ ਕਹਿ ਲਓ, ਤਿੰਨ ਵੱਜ ਚੁੱਕੇ ਨੇ। ਤੇ ਇਸ ਕਰਕੇ ਨਾ ਪਲਾ ਉਹ ਇੱਟਾਂ ਜਿੰਨੀਆਂ ਕਰ ਦਿੱਤੀਆਂ ਸੀ ਖਤਮ, ਤੇ ਆਪਾਂ ਕਿਹਾ ਚਲੋ ਪਲਾਸਟਰ ਕਰ ਲੈਂਦੇ ਜਿਹੜੀਆਂ ਦੋ ਬਾਰੀਆਂ ਹੋ ਗਈਆਂ ਆ। ਇਹਨਾਂ ਦੋਨਾਂ ਬਾਰੀਆਂ ਨੂੰ ਆਪਾਂ ਕਰ ਲੈਣਾ ਪਲਾਸਟਰ। ਤੇ ਹੁਣ ਇਹ ਲੱਗੇ ਆ ਜੀ ਸੀਮੈਂਟ ਘੋਲਣ ਆ।
ਪਾਣੀ ਲੈ ਕੇ ਆ, ਪਾਣੀ ਲੈ ਕੇ ਆਓ।
ਬਾਲਟੀ 'ਚ ਪਾਣੀ ਲੈ ਕੇ ਆ, ਉਹਦੇ ਵਿੱਚ ਭਰ ਲਿਆ ਸਾਰੀ। ਲਓ ਜੀ, ਹੁਣ ਆਹ ਪਲਾਸਟਰ ਆ ਲਾਤੀ ਆ ਇੱਥੋਂ। ਆਹ ਕਹਿੰਦੇ ਰੱਖਣੀ ਆ, ਮੰਨਦੇ ਨਹੀਂ ਪਏ। ਆਹ ਚੀਜ਼ ਕਹਿੰਦੇ ਰੱਖਣੀ ਆ ਤੇ ਇੰਨੀ ਕੁ ਕੁਛ ਰੱਖ ਹੋ ਜਾਂਦੀ ਚੀਜ਼ ਕੋਈ। ਤੇ ਬਾਕੀ ਜਿਹੜੀਆਂ ਆਪਾਂ ਫਿਨਿਸ਼ ਕਰਤੀਆਂ ਆ। ਤੇ ਹੁਣ ਇਹ 'ਚ ਪਾਣੀ ਪਾ ਕੇ ਤਾਂ ਆਪਾਂ ਲੱਗੇ ਆ ਕਰਨ ਰੈਡੀ ਸਟੈਡੀ ਗੋ।
ਰੇਤਾ ਭਰਿਆ ਸੀ ਉਹ ਤੇਰੇ ਕੰਮ ਬੈਠ ਦਾ ਤੇ
ਤੇ ਮੈਂ ਹੀ ਕਰੂੰਗਾ ਪਲਾਸਟਰ ਵੀ। ਇੱਧਰ ਗਈ ਆ ਪਾਣੀ ਲੈਣ ਮੈਡਮ, ਪਾਣੀ ਲੈ ਕੇ ਪਹੁੰਚ ਚੁੱਕੀ ਆ ਸਾਡੇ ਵਿਚਕਾਰ ਕਬੱਡੀ ਦੀ ਖਿਡਾਰਨ ਅਮਨਪ੍ਰੀਤ ਕੌਰ। ਕਬੱਡੀ ਖੇਲਦੀ ਖੇਲਦੀ ਅੱਜ ਪਹੁੰਚ। ਬਸ ਕਰ, ਬਸ ਕਰ, ਬਸ ਕਰ, ਬਸ ਕਰ, ਬਸ ਕਰ, ਬਸ
ਆਏ ਪਾਣੀ
ਹੈਂ,
ਕਰ।
ਆਏ ਪੈਣਾ ਇਹ ਪਾਣੀ।
ਪਾ ਥੋੜਾ ਜਿਹਾ ਹੋਰ ਪਾ ਦੇ।
ਡੈਡੀ ਕਹਿੰਦੇ ਪੈਣਾ
ਬਸ ਬਸ ਬਸ।
ਹੁਣ ਵਿੱਚ ਲਾਵਾਂ
ਤਾਂ ਹੋਰ ਲਾਉਣਾ ਨਹੀਂ ਦੱਸ। ਮੈਂ ਮਿਸਤਰੀ ਆ ਤੇ ਨਾਲ ਲੇਬਰ ਵਾਲਾ ਹਾਂ। ਲੇਬਰ ਵਾਲਾ ਬੰਦਾ ਨਾਲ ਚਾਹੀਦਾ ਇੱਕ।
ਲੇਬਰ।
ਮਿਸਤਰੀ ਤੇ ਲੇਬਰ ਵਾਲੀ। ਇੱਕ ਸਾਈਡ ਹੀ ਨਾ ਸਿੱਟੀ ਜਾ, ਇੱਕ ਸਾਈਡ ਤੋਂ ਖੁੱਲ ਵੀ ਜਾਣਾ।
ਮੈਂ ਨਹੀਂ ਖੋਲਦਾ, ਮੈਂ ਵੀ ਲੇਬਰ ਵਾਲੀ ਆ ਫਿਰ, ਤੁਸੀਂ ਮਿਸਤਰੀ ਆ।
ਸਾਰਾ ਸੀਮੈਂਟ ਬਾਹਰ ਨਿਕਲ ਜਾਣਾ ਜੇ ਪਾਣੀ ਚਲ ਗਿਆ ਤਾਂ, ਨਿਕਲ ਗਿਆ ਤਾਂ।
ਨਹੀਂ ਜਾਂਦਾ, ਮੈਂ ਕਹਿ ਤਾ ਨਹੀਂ ਜਾਂਦਾ ਫੇਕ। ਮੈਂ ਵੀ ਲੇਬਰ ਵਾਲੀ ਕਿਉਂ ਨਹੀਂ, ਤਰੀਕੇ ਨਾਲ ਕਰਦੇ, ਤਰੀਕੇ ਨਾਲ। ਮਿਸਤਰੀ ਨੂੰ ਹੱਲੇ ਨਹੀਂ ਭੋਲਾ ਬਣਾਉਣਾ ਨਹੀਂ ਆਉਂਦਾ ਹੁੰਦਾ, ਮਿਸਤਰੀ ਨੂੰ ਇੱਟਾਂ ਚਿਣਨੀਆਂ ਆਉਂਦੀਆਂ।
ਥੱਪੜ ਮੂੰਹ ਤੇ ਹੀ ਪੈਣਾ ਜੇ ਖੁੱਲ ਗਿਆ ਤਾਂ।
ਨਹੀਂ, ਵੱਡਾ ਵੱਡਾ ਮਿਸਤਰੀ ਕੋਈ ਬੋਲਦਾ ਨਹੀਂ, ਛੋਟਾ ਐਵੇਂ ਦਿਸਦੀ ਆ ਤੇ ਦਿਸਦੀ ਆ, ਆਹ ਦੇਖਦੀ ਕਿੱਦਾਂ ਵਧੀਆ ਕੀਤਾ ਮੈਂ।
ਇਹਦੇ ਤੇ ਗੰਦ, ਇਹਦੇ ਗੰਦ ਹੀ ਹੈ।
ਨਿਕਲਿਆ ਪਾਣੀ, ਤੁਸੀਂ ਉਹਨੂੰ ਕੱਢ ਦੇਣਾ ਹੀ ਪਾਣੀ। ਏਦਾਂ ਲੱਗਾ ਸਾਰੀ ਦਿਹਾੜੀ ਆਹ ਹੀ ਬਣੂ।
ਚੱਲ ਚੱਲ, ਦੰਦ ਨਾ ਕੱਢਿਆ ਕਰ, ਕੱਢਦੀ ਹੁੰਦੀ ਹੈ।
ਰੋਣ ਲੱਗ ਪੈਂਦੀ ਆ।
ਰੋਣਾ ਸ਼ੁਰੂ ਕਰ ਹੁਣ।
ਹੁਣ ਤਾਂ ਸਾਰੀ ਦਿਹਾੜੀ ਏਦਾਂ ਹੀ ਲੰਘ ਜੂਗੀ।
ਲਿਆ ਦੇਵ ਜੀ ਕਹਿੰਦੀ।
ਕੱਪੜੇ ਪਾਉਣ ਨੂੰ ਏਦਾਂ ਕਹਿੰਦੀ ਕੱਪੜੇ ਖਰਾਬ ਹੋ ਜਾਣੇ। ਮੈਂ ਕਿਹਾ ਬੰਦ,
ਸਹੀ ਕਿਹਾ ਉਹਨੇ।
ਮੈਂ ਕਿਹਾ ਬੰਦ ਆ ਤਾਰ ਹੁਣ।
ਗਿਆ ਗਿਆ ਪਾਣੀ
ਪਾਣੀ ਕਿਤੇ ਹੋਣੀ ਨਿਕਲਿਆ, ਉਹ ਮਾੜਾ ਜਿਹਾ ਨਿਕਲਿਆ, ਉਹ ਮੈਂ ਹੁਣ ਕਵਰ ਕਰ ਦੇਣਾ।
ਸਾਰਾ ਸੁੱਕਾ ਪਿਆ ਆ।
ਇੱਕ ਕੰਮ ਕਰੋ ਤੇ ਉੱਤੋਂ ਕੱਢੋ ਮੇਰੀ ਦਿਹਾੜੀ ਪੂਰੇ ਪੰਜ ਸੌ ਰੁਪਈਆ।
ਜਿਹੜਾ ਪਾਣੀ ਪਾਉਣਾ
ਕਾਂਟੀ ਤਿੱਖੀ ਆ ਤੇ ਦੇ ਲਾ ਕੀ
ਇਹ ਆ
ਟਾਂਕੇ ਅੱਠ ਲੱਗਣੇ ਆ।
ਡੈਡੀ ਕਹਿੰਦੇ ਸਿਰਫ ਪਾਣੀ ਪਾਣੀ ਪਾਉਣਾ। ਨਹੀਂ, ਬਾਕੀ ਵੀ ਕੰਮ ਕਰੂੰਗੀ, ਪਹਿਲਾਂ ਦਿਹਾੜੀ ਦਵੋ। ਇਹ ਮੈਂ ਇਦਾਂ ਦੀ ਆ, ਪਹਿਲਾਂ ਦਿਹਾੜੀ ਦਿੰਦੀ ਹੁੰਦੀ, ਫੇਰ ਕੰਮ ਕਰਦੀ ਹੁੰਦੀ।
ਥੋੜੀ ਇਹ
ਦਿਓ ਦਿਓ।
ਨਾ ਗਿਆ
ਨਹੀਂ, ਦਿਓ।
ਟਾਂਕੇ ਅੱਠ ਲੱਗਣੇ ਆ, ਕਾਂਡੀ ਤਿੱਖੀ ਹੁੰਦੀ ਆ।
ਤੇਰਾ ਉਹ ਬਾਹਰ ਉਹ ਨਾ
ਉਹ ਵੀ ਤੁਸੀਂ ਲਗਾਉਣੇ ਫੇਰ ਜ਼ਿਆਦਾ ਲੱਗ ਜਾਣੇ। ਉਦਾਂ ਪੰਜ ਸੌ ਰੁਪਏ ਦੇ ਦੋਗੇ ਤਾਂ ਸਰ ਜੂਗਾ।
ਉਹ ਇਹ ਦੇ ਤੇ ਬੈਠੀ ਹੁੰਦੀ ਉਹ ਆ ਦੇ ਹੁੰਦੀ ਆ।
ਕਾਂਡੀ ਤਿੱਖੀ ਹੁੰਦੀ ਆ ਕਿਉਂਕਿ ਮਸਾਲੇ 'ਚ ਫਿਰਦੀ ਹਰ ਵੇਲੇ।
ਹਾਂ,
ਆ ਦੇ ਆ ਆ ਦੇ
ਤਿੱਖੀ ਕਾਂਡੀ ਜਿਹੜੀ ਹੁੰਦੀ ਆ ਤੇ ਜੇ ਵੱਜਦੀ ਆ ਨਾ, ਟਾਂਕੇ ਲੱਗਦੇ ਆ ਫਿਰ।
ਆ ਦੇ ਇਹਨੂੰ ਫੜਾ।
ਤਾਂ ਲਗਾਉਣੇ ਵੀ ਤੁਸੀਂ ਆ।
ਹਾਂ,
ਏਦਾਂ ਪੰਜ ਸੌ ਸਰ ਜੂਗਾ, ਉਦਾਂ ਤੁਹਾਡਾ ਸਰਨਾ ਤੇਲ ਚਾਰ ਹਜ਼ਾਰ।
ਲਗਾ ਮੈਂ ਦੇਣੇ ਆ ਤੇ ਤੂੰ ਬਸ ਖਾਣੇ ਵਾਲੀ ਬਣ।
ਉਹ ਲਗਾ ਲਗਾ ਤਾਂ ਮੈਂ ਵੀ ਦੇਣੇ ਆ, ਤੁਸੀਂ ਖਾਣੇ।
ਟਾਂਕੇ ਲਗਾ ਦੇਣੇ ਮੈਂ। ਮੈਂ ਤਾਂ ਕਿਹਾ ਹੀ ਨਹੀਂ ਕੁਛ ਵੀ। ਕਾਂਡੀ ਪੈ ਜਾਣੀ ਤੇ ਖਾਣੇ ਵਾਲੀ ਬਣ।
ਉਹ ਦੂਜਾ ਮਿਸਤਰੀ ਸਾਹਿਬ ਕਿੱਥੇ ਗਿਆ? ਵੱਡਾ ਮਿਸਤਰੀ ਸਾਹਿਬ।
ਉਹ ਬੜਾ
ਲਓ ਜੀ, ਹੁਣ ਸੀਮੈਂਟ ਘੁਲ ਗਿਆ ਆ
ਇੱਥੇ ਰੱਖਣਾ ਮੈਂ।
ਤੇ ਇੱਕ ਬੰਦਾ ਨਹੀਂ ਲੱਭਣ ਦਿਆ ਕਿੱਥੇ ਗਿਆ। ਬਾਕੀ ਸਾਰੇ ਮੌਜੂਦ ਆ ਇੱਥੇ। ਆਹ ਤਾਂ ਕੁੜੀ ਨਾ ਛੋਟੀ ਇੰਨੀਆਂ ਚੀਕਾਂ ਮਾਰਦੀ ਨਾ ਇਹ, ਪੁੱਛੋ ਹੀ ਨਾ।
ਉਹ ਕਿੱਥੇ ਗਈ ਵਾ? ਉਹ ਉਹ ਤੇ ਦੂਰ ਰਹਿੰਦੀ ਆ।
ਡੈਡੀ ਕਹਿੰਦੇ ਉਹ ਕਿੱਥੇ ਗਈ, ਉੱਥੇ ਹੀ ਸੂਤ ਰਹਿੰਦੀ ਏ। ਮੰਮੀ,
ਮੈਂ ਬ- ਬਣਾ ਕੇ ਲੈ ਗਈ।
ਦਾਦੀ ਗਈ ਕਿੱਥੇ ਸਰ?
ਮੈਨੂੰ ਪਤਾ ਦਾ ਰਾਹ ਉਹਨਾਂ ਦੇ ਕਮਰੇ।
ਅੱਛਾ, ਜਾ ਲੈ ਕੇ ਆ।
ਇੱਥੇ ਹੀ ਖਾਂਦੇ ਹੀ ਆ।
ਲੰਮੇ ਪਏ ਆ, ਹੋਰ ਤੇ ਡਾਂਸ ਕਰਦਾ।
ਲੋ ਕਰ ਦਿੰਦੀ ਆ। ਲੈ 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 ਲੈ।
ਬਸ ਆਹ ਹੀ ਕੰਮ ਹੁੰਦਾ ਇਹਨੂੰ। ਅਹ, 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 ਅਹ। ਲਓ ਜੀ, ਸਹਿਜ ਲੈਣ ਗਈ ਹੈ ਜੀ ਦਾਦੀ ਨੂੰ। ਹੁਣ ਦਾਦੀ ਦੀ ਐਂਟਰੀ ਵੀ ਦਿਖਾ ਦਿੰਦੇ ਆ ਜੀ।
ਦਾਦੀ ਆ ਗਈ, ਆ ਗਈ, ਮੇਰੇ ਮਗਰੀ ਹੋਣੀ ਸੀ।
ਦਾਦੀ ਹੁਣ ਬੜੀ ਘੱਟ ਆਉਂਦੀ ਆ ਸਾਡੇ ਵਿੱਚ। ਦਾਦੀ ਅੱਜ ਪਤਾ ਕੀ ਆ, ਨਹਾ ਧੋ ਕੇ ਸਿਰ ਸੁਰ ਵਾਹ ਕੇ ਆਹ ਲਓ
ਹਾਂ, ਦਾਦੀ ਕਹਿੰਦੀ ਗੰਦੀ ਸੀ।
ਕੀ ਆ?
ਆ ਗਏ ਜੀ।
ਆ ਨਹੀਂ ਕੁਛ ਕਰਨ ਦਿੰਦੀ ਤੇ ਮੈਂ ਇਹ ਕਰਾਂ, ਇਹ ਕਹਿੰਦੀ ਹੋਰ ਕੋਈ ਜਾਣਾ।
ਕਹਿੰਦੀ ਮੈਚਿੰਗ ਵਾਲੇ ਬੰਦੇ ਨੇ ਜਾਣਾ ਜਿੰਨਾ ਮੇਰੀ ਮੈਚਿੰਗ ਹੋਈ ਆ।
ਰੌਲਾ ਦੇ ਕਿਤੇ ਪਾਉਂਦੀ ਆ। ਉਹ ਗੱਲ
ਹਾਏ ਹਾਏ, ਦਾਦੀ ਨਹੀਂ ਗਈ।
ਬਾਏ ਬਾਏ, ਜਾਓ ਜਾਓ, ਰੋਲਾ ਨਾ ਪਾਓ।
ਭਾਗ ਨਹੀਂ ਹੁੰਦਾ।
ਓਏ।
ਬਾਏ।
ਆਵਾਜ਼ ਕਿੰਨੀ ਤਿੱਖੀ ਹੈ।
ਆਹੋ, ਚੀਕਾਂ ਮਾਰਦੀ ਕੰਨਾਂ ਵਿੱਚ ਜਾ ਕੇ।
ਐ ਕੀ ਕਰਦੀ ਆ? ਅੱਧਾ ਨਾਲ ਲੱਤ ਖਿੱਚ ਜਾ।
ਦਾਦਾ ਭੁੱਲਿਆ ਮੈਂ।
ਬਸ ਕਰੋ, ਇੰਨਾ ਸੀਮੈਂਟ ਲਾਈ ਜਾਂਦੇ ਆ, ਹੋਰ ਬੋਰਾ ਲਿਆਉਣਾ ਪੈ ਜਾਣਾ।
ਪਤਾ ਪਤਾ ਨੀ ਕੱਖ ਨਹੀਂ ਹੈਗਾ ਕੀ ਕਰਨਾ ਤੇ ਕੀ ਨਹੀਂ ਕਰਨਾ।
ਨਹੀਂ ਫੇ ਹੁਣ ਉਹ ਇੱਕ ਬੋਰਾ ਤਾਂ ਇੱਥੇ ਖਤਮ ਕਰ ਦੇਣਾ ਤੁਸੀਂ ਇੱਕ ਚ ਹੀ। ਇੰਨੇ ਇੰਨੇ ਲਾਈ ਜਾਂਦੇ।
ਆਹ ਦੇਖ, ਲੱਗਦਾ ਦੇਖ।
ਲੈ ਹੁਣ ਲਾਉਣ ਲੱਗ ਪਏ, ਪਹਿਲਾਂ ਲਾਈ ਗਏ।
ਉਹਨੇ ਮੈਂ ਫਿਰ ਕਹਾਂ ਲੱਗ
ਉਧਰ ਉਧਰ ਲੱਗੀ ਐ ਕੰਨ ਜਸਲੀਨ ਐ ਲੀਨ ਰਹੀ ਬਸ ਘਰੇ।
ਹਾਂ, ਉਹਨੂੰ ਕਿਹੜਾ ਨਿਕਲ ਲੱਗੀ ਆ।
ਇੱਕ ਨਿਆਣੇ ਦੀ ਪੂਰਤੀ ਭਲਾਈ ਹੈ, ਜਦੋਂ ਤਿੰਨੇ ਹੀ ਰਹਿੰਦੇ ਫੇਰ।
ਇਹ ਇਹ ਆ ਜਿਹੜੀ ਵੱਡੀ ਕਿਹੜੀ, ਉਹਨਾਂ ਨੂੰ ਵੀ ਜ਼ਿਆਦਾ।
ਪਾਉਂਦੇ
ਇੱਕ ਉਹ ਉੱਪਰ, ਔਰ ਉੱਪਰ, ਉਹ ਉੱਪਰ ਕਿੰਨਾ ਟੋਆ।
ਔਰ
ਬਸ ਰੁਮਾਲੇ ਨਾਲ ਹੋ ਜਾਣਾ ਫੇਰ ਤਾਂ ਨੀ ਹੋਣਾ।
ਉਹ ਉੱਪਰ ਨਹੀਂ ਹੋਣਾ, ਉਹ ਇੱਧਰਲੇ ਸਾਈਡ ਤੋਂ ਖੂੰਜੇ ਚੋਂ। ਹਾਏ ਹਾਏ।
ਮੈਂ ਤੂੰ ਸੁੱਕ ਜਾਣਾ, ਤੂੰ ਲਾ ਪਤਰਾ ਕਰ।
ਲਓ ਜੀ, ਹੁਣ ਹੋਣ ਲੱਗ ਪਿਆ, ਗਰਮਾਲਾ ਫਿਰਨ ਲੱਗ ਪਿਆ ਇਹਦੇ ਉੱਪਰ। ਅੱਜ ਵੀ ਸਾਰੀ ਦਿਹਾੜੀ ਇੱਦਾਂ ਲੰਘ ਗਈ। ਟਾਈਮ ਹੋ ਗਿਆ ਆ ਜੀ, ਦੇਖ ਹੀ ਸਕਦੇ ਹੋ, ਸਾਢੇ ਤਿੰਨ, ਸਾਢੇ ਤਿੰਨ ਹੋ ਚੁੱਕੇ ਆ। ਸਾਢੇ ਤਿੰਨ ਵਜੇ ਤੱਕ ਇੰਨਾ ਹੀ ਕੰਮ ਹੋਇਆ। ਡੈਡੀ ਕਹਿੰਦੇ ਮਿਸਤਰੀ ਨੂੰ ਲਾ ਕੇ ਕੰਮ ਨਿਬੇੜੋ, ਕੀ ਤੁਸੀਂ ਲੱਗੇ ਆ? ਮੈਂ ਮਿਸਤਰੀ ਸਾਡੇ ਘਰ ਦਾ ਤਾਂ ਅਸੀਂ ਮਿਸਤਰੀ ਹੋਰ ਕਾਹਦਾ ਲਿਆਈਏ?
ਕਿਹੜੇ ਮਿਸਤਰੀ ਲਾ ਕੇ ਕੰਮ ਨਿਬੇੜੋ।
ਕੀ ਤੁਸੀਂ ਕਹਿੰਦੇ ਲੱਗੇ ਆ? ਆਪੂ ਹੀ ਮਿਸਤਰੀ ਆ ਸਾਡੇ ਘਰ, ਮਦਦ ਕਰਾਉਣ ਨੂੰ ਅਸੀਂ ਹੈਗੇ ਆ। ਬੋਲ, ਤੁਹਾਡੀ ਪਿੰਡ ਕਿੱਦਾਂ ਦੀ?
ਹਾਂ
ਤੁਹਾਡੀ ਪਿੰਡ ਕਿੱਦਾਂ ਦੀ? ਕੱਚਾ ਕਸ਼ਹਿਰਾ, ਕਸ਼ਹਿਰਾ ਨਹੀਂ ਹੱਜ, ਕੈਪਰੀ, ਕੈਪਰੀ। ਤੁਸੀਂ ਪੈਂਟ ਕੋਟ ਪਾ ਕੇ ਲੱਗਣਾ ਸੀ ਹੈਂ? ਪੈਂਟ ਕੋਟ ਪਾਉਣਾ ਚਾਹੀਦਾ ਸੀ।
ਨਾ ਮਿਸਤਰੀ ਤਾਂ ਇੱਦਾਂ ਹੀ ਪਾ ਕੇ ਪਾਉਂਦੇ ਆ, ਇੱਦਾਂ ਹੀ ਪਾਉਂਦੇ ਹੁਣ ਅਗਲੇ ਅਗਲੇ ਪੈਸੇ ਲਾਈ ਦੀ
ਹੈਂ? ਹੁਣ ਕੱਜਾ ਕੈਪਰੀਆਂ।
ਇੱਦਾਂ ਹੀ ਕਰਦੀ ਨਹੀਂ ਪਾਉਂਦੇ, ਦੱਸ ਦਿੰਦੇ ਆ।
ਕੀ ਗੱਲ ਆ, ਮਿਉ ਮਿਉ ਲਾਈ ਆ ਤੂੰ? ਮਿਆਉ ਮਿਆਉ। ਕਹਿੰਦੀ ਦੁੱਧ ਦੋ ਮੈਨੂੰ ਹੁਣ। ਪਲਾਸਟਰ ਕਰਨ ਤੋਂ ਪਹਿਲਾਂ ਕੰਧ ਤੇ ਇਮਲੀ ਜ਼ਰੂਰ ਮਾਰੋ। ਉਹਨਾਂ ਕੀ ਹੁੰਦਾ ਡੈਡੀ ਜੀ?
ਕਲਰ ਨਹੀਂ ਲੱਗਦਾ।
ਕਲਰ ਉਹ ਕੀ ਹੁੰਦਾ?
ਕਲਰ ਕਲਰ ਜਿਹਦਾ ਲੱਥਣਾ ਆਪਣਾ ਆਦਾ।
ਅੱਛਾ, ਕਲਰ ਨਹੀਂ ਲੱਥਦਾ ਨਾ ਲੈ।
ਕਲਰ ਸਲਾਬਾ ਜਿਹਾ ਆ ਜਾਂਦਾ ਏਦਾਂ।
ਅੱਛਾ ਅੱਛਾ, ਆਹੋ, ਕਹਿੰਦੇ ਜਿੱਦਾਂ ਇਮਲੀ ਜਿਹੜੀ ਉਹ ਨਹੀਂ ਹੁੰਦੀ ਖਾਣ ਵਾਲੀ, ਉਹ ਵਾਲੀ ਭੇਂ ਕੇ ਹਨਾ, ਉਹਦਾ ਪਾਣੀ ਜਿਹੜਾ ਹੁੰਦਾ ਆ, ਉਹ ਜਿੱਦਾਂ ਫਰੈਸ਼ਰ ਨਾਲ ਇੱਦਾਂ ਸਾਰੀ ਕੰਧ ਤੇ ਮਾਰੋ ਪਲਾਸਟਰ ਕਰਨ ਤੋਂ ਪਹਿਲਾਂ। ਡੈਡੀ ਨੇ ਫਰੈਸ਼ਰ ਕਿਹੜਾ ਲੈ ਗਿਆ? ਆਹੋ, ਵਾਧੂ ਦੇ ਕੰਮ ਨਹੀਂ, ਜਿਹਨੇ ਮਰਜ਼ੀ ਵਧਾਈ ਆਓ। ਮੇਰੇ ਮੁਰਸ਼ਿਦ ਮੇਰੇ ਆ ਪੀਰਾ, ਸਭ ਤੇਰੀ ਸੌਖ। ਲਓ ਵੀ ਮਿੱਤਰੋ, ਤੇ ਜਿਹੜਾ ਉਹ ਸੀ ਨਾ ਇਹ ਸੀਮੈਂਟ ਹੈ,
ਪਹਿਲੇ ਰਾਤ ਦੇ ਵਿੱਚ ਬੀਜ ਪਾਓ, ਪਹਿਲੇ ਰਾਤ ਨੂੰ ਭਾਈ ਬੀਜ ਪਾਓ।
ਪਹਿਲਾਂ ਰਾਤ ਨੂੰ ਭਿੱਜਣੀ ਪਾਉਣੀ ਆ, ਫੇਰ ਉਹਦਾ ਉਹਨੂੰ ਸਾਰੀ ਨੂੰ ਫੇਰ ਉਹ ਕਰਨਾ।
ਨਿਕਾਲਣਾ ਨਹੀਂ ਤਾਂ ਜਿਹੜੇ ਬੀਜ ਆ ਕੱਢ ਕੇ ਬਾਹਰ ਮਾਰਨੇ।
ਆਹੋ, ਬਾਹਰ ਮਾਰਨੇ, ਫਿਰ ਛਾਨਣੀ ਵੀ ਪੈਣੀ ਆ ਉਹ ਪਾਣੀ 'ਚ।
ਕਿਸੇ ਨੇ ਪਾਈ ਐ ਤਾਂ ਕਿਦਾਂ?
ਆਹੋ ਭਾਈ, ਅਸੀਂ ਪਾਇਆ, ਅਸੀਂ ਤਾਂ ਕੀਤਾ ਆ
ਆਹ ਜਿਹਨਾਂ ਨੇ ਫਿਰ ਪੱਕੇ ਕੰਮ ਕਰਦੇ, ਉਹ ਕਰਦੇ ਇਹ ਕੰਮ ਵੀ।
ਕਰਦੇ ਆ ਉਹ ਖਾਣਾ ਇੱਕ ਮੈਂ ਕੀਤਾ ਸੀ, ਮੁੜ ਕੇ ਕਿਸੇ ਨੇ ਕਰਾਇਆ ਨਹੀਂ।
ਹਾਂ, ਉਹ ਜਿਹਨੂੰ ਪਤਾ ਕਰਾ ਲੈਂਦਾ ਆ, ਜਿਹਨੂੰ ਨਹੀਂ ਪਤਾ ਉਹਨੇ ਕਿੱਥੋਂ ਕਰਾਉਣਾ। ਬਾਹਰ ਹਾਏ ਮੌਸਮ, ਜੇ ਮੌਸਮ ਕੀ ਬਾਰਿਸ਼, ਥੱਲੇ ਖਲਾਰਾ ਤੇ ਉੱਪਰ ਦੇਖੋ। ਹਾਂ ਹਾਂ, ਦਿਲ ਕਰਦਾ ਉੱਡ ਜਾਵਾਂ ਇੱਥੇ ਬੱਦਲਾਂ 'ਚ। ਥੱਲੇ ਦੇਖੋ, ਵਾਹ, ये क्या है, ये क्या है? ऐसा लग रहा है जैसे हम अमेरिका आ गए हैं, कनाडा आ गए हैं। आहा, वाओ, क्या नज़ारा है कुदरत का। हम्म ਵਾਓ, ਮੈਂ ਜਾਣਾ ਬੱਦਲਾਂ 'ਚ ਘੁੰਮਣ ਲਈ। ਵਾਓ, ਰੀਅਲ ਵਿੱਚ ਵੀ ਇਦਾਂ ਹੀ ਆ ਸਾਡੇ ਘਰ ਮੂਹਰੇ, ਇਹ ਰੀਅਲ ਚ ਉੱਪਰ ਆ, ਸੇਮ ਟੂ ਸੇਮ ਆਹੀ ਚੀਜ਼ ਬਣੀ ਆ। ਮੇਰੇ ਆ ਮੁਰਸ਼ਿਦ, ਮੇਰੇ ਆ ਪੀਰਾਂ, ਸਭ ਤੇਰੀ ਸੋ। ਲੋ ਵੀ ਮਦਰੋ, ਪਲਾਸਟਰ ਗਿਆ ਆ ਹੋ, ਹੁਣ ਹੈਗੀ ਆ ਇਹਦੀ ਬਾਰੀ, ਫੇਰ ਹੈਗੀ ਆ ਇਹਦੀ ਬਾਰੀ, ਬਾਰੀ ਬਾਰੀ ਸਿਰ ਸਾਰੇ ਕੰਮ ਹੋਣਗੇ। ਕਾਹਲੀ ਨਾ ਕਰੋ, ਰੁਕ ਜੋ, ਰੁਕ ਜੋ, ਰੁਕ ਜੋ, ਕਾਹਲੀ ਮਤ ਕਰੋ, ਹੌਲੀ ਹੌਲੀ ਹੋਣਗੇ। ਹਾਂਜੀ, ਉਧਰ ਬਿੱਲੀ ਲੱਗੀ ਬੜਾਇਆ ਬੜਾਇਆ ਕਰਨ ਜੀ। ਬਿੱਲੀ ਦੇ ਦੁੱਧ ਪੀਣ ਦਾ ਟਾਈਮ ਹੋ ਗਿਆ, ਡੈਡੀ ਬਣਾਉਂਦੇ ਆ ਬਿੱਲੀ ਨੂੰ ਦੁੱਧ। ਤੇ ਆ ਹੈਗੇ ਆ ਜੀ ਕਰਦੇ ਪਏ ਦੂਜਾ ਖਾਨਾ ਪਲਾਸਟਰ, ਤੇ ਇਹ ਪੀਂਦੀ ਨਹੀਂ, ਡਰਾਮੇ ਬਹੁਤ ਕਰਦੀ ਆ ਹੁਣ।
ਇੱਕ ਤਾਂ ਲਿਖਿਆ O N E one T O O N E one O N E one T W O two O N E one T W O two three.
ਏ Jasleen, ਚੱਲ ਜਾ ਉਧਰ, ਚੱਲ ਜਾ, ਤੂੰ ਡਰਪੋਕ ਜਿਹੜੀ ਡਰਦੀ ਨਹੀਂ ਮਾੜਾ ਵੀ ਕਿਸੇ ਤੋਂ। ਆ ਜਾ ਮੇਰੇ ਤੋਂ, ਆ ਜਾ, ਆ ਜਾ ਮੇਰੇ ਸੋਨਾ, ਆ ਜਾ। ਬਈ ਕੰਮ ਨਿਬੜ ਗਿਆ ਸੀ ਤੇ ਮੈਂ ਲੱਗੀ ਆ ਨਹਾਉਣ, ਤੇ ਇਹਨਾਂ ਨੇ ਲਿਆ ਆ ਨਹਾ ਨਹਾ ਨੂੰ ਕੇ ਤਿਆਰ ਹੋ ਕੇ ਬਹਿ ਗਏ ਆ ਜੀ। ਤੇ ਅਸੀਂ ਆਪਾਂ ਨਹਾਤੇ ਨਹੁਤੇ ਨਹੀਂ, ਅਸੀਂ ਹਲੇ ਨਹਾਉਣਾ ਆ, ਤੇ ਮੈਂ ਕਿਹਾ ਥੋੜਾ ਟਾਈਮ ਰੈਸਟ ਕਰਕੇ ਫੇਰ ਨਹਾਉਣੇ ਆ।
ਮੈਂ ਵੀ ਨਾ ਮੈਂ ਵੀ ਨਾ ਲਿਆ।
ਜਸਲੀਨ ਦੇਖਣ ਪਾਪਾ ਕਿੱਦਾਂ ਬਹਿ ਗਈ, ਅੱਜ ਗਈ ਨਹੀਂ ਨਾ ਸਵੇਰ ਦੀ। ਜਸਲੀਨ
ਬਸ ਬਸ ਬਸ।
ਇੱਦੇ ਪਿੱਛੇ ਨੀ ਡਿੱਗਣਾ ਬਸ, ਪਤਾ ਨਹੀਂ ਕਿੱਥੇ ਚੜ੍ਹਦੀ ਜਾਂਦੀ ਰਹਿੰਦੀ ਉੱਪਰ ਨੂੰ, ਉੱਪਰ ਨੂੰ। ਲੱਗੀ ਡਿੱਗਣ, ਲੱਗੀ ਡਿੱਗਣ, ਦੇ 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 ਦੇ, ਹੋਰ ਉੱਪਰ ਚੜ੍ਹਦੀ ਆ, ਜਾਣਾ ਕੋਠੇ ਤੇ।
ਫਸ ਗਈ, ਫਸ ਗਈ, ਫਸ ਗਈ ਇੱਧਰ।
ਰਹਿਣ ਰਹਿਣ ਦੇ, ਡਿੱਗ ਲੈਣ ਦੇ, ਡਿੱਗ ਲੈਣ ਦੋ, ਰਹਿਣ ਰਹਿਣ ਦੋ। ਹੁਣ ਦੇਖ, ਹੁਣ ਦੇ, ਹੁਣ ਕੀ, ਹੁਣ ਕੀ ਹੋਇਆ, ਹੁਣ ਕੀ ਹੋਇਆ? ਤਾਂ ਵੀ ਨਹੀਂ ਹਟਦੀ ਉਹਨੂੰ।
ਫਸ ਗਈ। ਦੰਦ ਜਿਹੜੇ ਆਏ ਨਾ ਦੋ ਵੀ ਨਿਕਲ ਜਾਣੇ ਆ।
ਲੈ, ਇਹ ਕਿਹੜਾ ਹਟਦੀ? ਦਿੱਤਾ, ਦਿੱਤਾ, ਦਿੱਤਾ।